ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੋਟੇ ਸਾਹਿਬਜ਼ਾਦਿਆਂ ਦਾ ਅਤੇ ਮਾਤਾ ਗੁਜਰ ਕੌਰ ਜੀ ਦਾ ਸ਼ਹੀਦੀ ਦਾ ਦਿਨ ਹੈ। ਕਿਸੇ ਕਵੀ ਨੇ ਕਾਵਿ ਰਚਨਾ ਲਿਖੀ ਹੈ, ਬਹੁਤ ਪਿਆਰੀ। ਆਪ ਜੀ ਪ੍ਰੇਮ ਨਾਲ ਸੁਣੋ। ਅਸੀਂ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੂੰ ਬਸ ਆਹ ਪ੍ਰੇਮ ਹੀ ਹੈ ਜਿਹੜਾ ਅਸੀਂ ਭੇਟ ਕਰ ਸਕਦੇ ਹਾਂ। ਦਿਲੋਂ ਪ੍ਰੇਮ ਕਰੀਏ ਗੁਰੂ ਦੇ ਨਾਲ। ਕਿਸੇ ਕਵੀ ਨੇ ਲਿਖਿਆ, ਕਿਹੜੀ ਚੀਜ਼ ਮੈਂ ਭੇਟ ਚੜ੍ਹਾਵਾਂ ਐ ਮੇਰੇ ਦਾਤਾਰ, ਫੁੱਲ ਵੀ ਤੇਰੇ, ਫਲ ਵੀ ਤੇਰੇ, ਤੇਰੇ ਲਾਲ ਜਵਾਹਰ। ਇਹ ਤਨ ਮਨ ਧਨ ਸਭ ਕੁਝ ਹੀ ਤੇਰਾ, ਤੇਰਾ ਸਭ ਪਰਿਵਾਰ। ਇੱਕੋ ਘੜੀ ਪ੍ਰੇਮ ਦੀ ਬਾਕੀ ਜੇ ਹੋਵੇ ਸਵੀਕਾਰ, ਇੱਕੋ ਘੜੀ ਪ੍ਰੇਮ ਦੀ ਬਾਕੀ ਜੇ ਹੋਵੇ ਸਵੀਕਾਰ। ਜੇ ਅਸੀਂ ਆਪਣੇ ਗੁਰੂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਜੀ ਨੂੰ ਦਿਲੋਂ ਯਾਦ ਕਰ ਲਈਏ ਤੇ ਉਹਨਾਂ ਦੇ ਚਰਨਾਂ ਤੇ ਆਪਾਂ ਸੀਸ ਝੁਕਾ ਦਈਏ, ਸਜਦਾ ਕਰ ਦਈਏ, ਉਹ ਪਾਵਨ ਧਰਤੀ ਨੂੰ ਨਮਸਕਾਰ ਕਰ ਦਈਏ, ਤਾਂ ਪਿਆਰਿਓ ਆਪਣੇ ਵੀ ਪੁੰਨ ਬਣਦੇ ਆ, ਆਪਣਾ ਵੀ ਜਨਮ ਸਫਲ ਹੁੰਦਾ ਹੈ ਤੇ ਆਪਾਂ ਵੀ ਭਾਗਾਂ ਵਾਲੇ ਹੋ ਜਾਂਦੇ ਆ। ਲਓ, ਇਹ ਪ੍ਰੇਮ ਨਾਲ ਜਿਹੜੀ ਕਾਵਿ ਰਚਨਾ ਤੁਸੀਂ ਸਰਵਣ ਕਰੋ, ਅੱਗੇ ਸ਼ੇਅਰ ਵੀ ਕਰ ਦਿਓ। ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ, ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਜਾਵਾਂ ਤੇਰੇ ਬਲਿਹਾਰ ਸੋਹਣੀ ਕਲੰਗੀ ਵਾਲਿਆ, ਜਾਵਾਂ ਤੇਰੇ ਬਲਿਹਾਰ ਸੋਹਣੀ ਕਲੰਗੀ ਵਾਲਿਆ। ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਝੱਲੇ ਦੇਸ਼ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ, ਝੱਲੇ ਦੇਸ਼ ਪਿੱਛੇ ਦੁੱਖੜੇ ਤੂੰ ਜਾਣ ਜਾਣ ਕੇ। ਡਿੱਠਾ ਦੁਨੀਆ ਦਾ ਘੜੀ ਵੀ ਨਾ ਸੁੱਖ ਮਾਣ ਕੇ, ਡਿੱਠਾ ਦੁਨੀਆ ਦਾ ਘੜੀ ਵੀ ਨਾ ਸੁੱਖ ਮਾਣ ਕੇ। ਛਾਲੇ ਪੈਰਾਂ ਵਿੱਚ ਸੂਲਾਂ ਉੱਤੇ ਡੇਰਾ ਲਾ ਲਿਆ, ਛਾਲੇ ਪੈਰਾਂ ਵਿੱਚ ਸੂਲਾਂ ਉੱਤੇ ਡੇਰਾ ਲਾ ਲਿਆ। ਜਾਵਾਂ ਤੇਰੇ ਬਲਿਹਾਰ ਸੋਹਣੀ ਕਲੰਗੀ ਵਾਲਿਆ, ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਤੇਰੇ ਪੁੱਤਾਂ ਦੀਆਂ ਲਾਸ਼ਾਂ ਨਾ ਕਿਸੇ ਨੇ ਕੱਜੀਆਂ, ਤੇਰੇ ਪੁੱਤਾਂ ਦੀਆਂ ਲਾਸ਼ਾਂ ਨਾ ਕਿਸੇ ਨੇ ਕੱਜੀਆਂ, ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ। ਸਿੱਖੀ ਧਰਮ ਦੇ ਮਹੱਲ ਥੱਲੇ ਗਈਆਂ ਦੱਬੀਆਂ। ਤੋਰੇ ਆਪ ਹੱਥੀਂ ਜਿਨ੍ਹਾਂ ਨੂੰ ਸੀ ਹੱਥੀਂ ਪਾ ਲਿਆ। ਤੋਰੇ ਆਪ ਹੱਥੀਂ ਜਿਨ੍ਹਾਂ ਨੂੰ ਸੀ ਹੱਥੀਂ ਪਾ ਲਿਆ। ਜਾਵਾਂ ਤੇਰੇ ਬਲਿਹਾਰ ਸੋਹਣੀ ਕਲਗੀ ਵਾਲਿਆ, ਜਾਵਾਂ ਤੇਰੇ ਬਲਿਹਾਰ ਸੋਹਣੀ ਕਲਗੀ ਵਾਲਿਆ, ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਵਾਰੇ ਮਾਤਾ ਪਿਤਾ ਹਿੰਦ ਦੀ ਪੁਕਾਰ ਮੰਨ ਲਈ, ਵਾਰੇ ਮਾਤਾ ਪਿਤਾ ਹਿੰਦ ਦੀ ਪੁਕਾਰ ਮੰਨ ਲਈ, ਦਾਤਾ ਤੇਰੇ ਅੱਗੇ ਹੋਣੀ ਨੇ ਵੀ ਹਾਰ ਮੰਨ ਲਈ। ਦਾਤਾ ਤੇਰੇ ਅੱਗੇ ਹੋਣੀ ਨੇ ਵੀ ਹਾਰ ਮੰਨ ਲਈ। ਸੁੱਖ ਛੱਡ ਕੇ ਬੇਗਾਨਾ ਦੁੱਖ ਪੱਲੇ ਪਾ ਲਿਆ, ਸੁੱਖ ਛੱਡ ਕੇ ਬੇਗਾਨਾ ਦੁੱਖ ਪੱਲੇ ਪਾ ਲਿਆ। ਜਾਵਾਂ ਤੇਰੇ ਬਲਿਹਾਰ ਸੋਹਣੀ ਕਲਗੀ ਵਾਲਿਆ, ਜਾਵਾਂ ਤੇਰੇ ਬਲਿਹਾਰ ਸੋਹਣੀ ਕਲਗੀ ਵਾਲਿਆ, ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਰੱਖੀ ਧਰਮ ਵਾਲੀ ਸ਼ਾਨ ਦੁੱਖ ਸੀਨੇ ਲਾ ਲਿਆ। ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਸਾਰੇ ਸ਼ਹੀਦ ਸਿੰਘਾਂ ਨੂੰ ਸਾਡੀ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।